ਦੁਨੀਆ ਨੱਚ ਉੱਠਣੀ ਹੈ। ਹੁਣ ਵੇਖਣਾ ਪੈਂਦੀ ਰੇਡ ਤੇ ਕੌਣ, ਪਰ ਸਾਹਮਣੇ ਹੁਣ ਵੇਖਣਾ ਟੀਟੀ ਹੋਣਾ ਪੈ ਗਿਆ ਪਿੱਚ। ਜੇ ਜੱਫਾ ਲੱਗ ਗਿਆ, ਤਾੜੀਆਂ, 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 ਤਾੜੀਆਂ। Kabaddi ਤੇ ਮੁੰਨਾ ਸਿਰਾ ਕਰਵਾਉਣ ਲੱਗਿਆ। ਮਾਝੇ।
ਜੋਈ ਦੁਬਈ ਤੋਂ ਜੁੜਿਆ ਹੋਵੇਗਾ। ਆ ਭਾਈ ਲੱਧੂ ਵਾਲਿਆ ਹੋ ਸਾਹਮਣੇ ਵੀ ਨੌਜਵਾਨ ਹੈ। ਦੁਨੀਆ ਚਾਹੁੰਦੀ ਹੈ ਪ੍ਰੀਤ ਲੱਗੇ। ਤੋਤਾ ਸਿੰਘ ਵਾਲੇ ਦਾ ਬੋਲਿਆ ਹੋਇਆ ਧਾਵਾ, ਲੱਗਦਾ ਹੋਇਆ ਜ਼ੋਰ। ਏ ਬੱਲੇ ਬੱਲੇ, ਕੌਣ ਕਰਵਾ ਰਿਹਾ ਹੈ? ਗੱਲ ਸਮੇਂ ਦੀ। ਆਓ ਕਹਿੰਦੇ ਜੱਫਾ ਚੋਟੀ ਦਾ ਹੋਵੇਗਾ ਕਿ ਨਹੀਂ? 30 ਸੈਕਿੰਡ ਦੀ ਖੇਡ। ਬਾਬਾ ਬਲਦੇਵ ਸਿੰਘ ਜੀਆਂ ਦਾ ਪੁੱਤਰ ਹੈ, ਪਰ ਵੱਡੀ kabaddi ਕਰਦਾ ਅੱਗੇ ਨੂੰ ਵਧਿਆ ਹੋਇਆ ਮਿਸ਼ਰਪੁਰੀਆ। ਇੱਕ ਕੰਨੀ ਦੇ ਉੱਪਰ ਕਹਿੰਦੇ ਉਹ ਮੱਲ ਖੜਾ ਹੈ, ਜਿਹਨੂੰ ਡਿਫੈਂਡਰ ਗੱਡੀ ਮਿਲਣੀ ਹੈ। ਪਰ ਸਾਹਮਣੇ ਆ ਨਿਊਜ਼ੀਲੈਂਡ ਖੇਡ ਕੇ ਆਇਆ ਹੈ, ਬੰਡਾਲੇ ਵਾਲਾ ਬਬਲੂ, ਲੱਗਦਾ ਹੋਇਆ ਜ਼ੋਰ। ਮਾਣ ਹੈ ਘੀਟੋ ਸਾਹਿਬ ਜੀਆਂ ਨੂੰ, ਇਹ ਮਾਣ ਹੈ ਕਾਹਲੋਂ ਸਾਹਿਬ ਜੀਆਂ ਦਾ ਕਿ ਕੋਚਾਂ ਵਿੱਚੋਂ ਕੋਚ ਜੱਟ ਜੋਗੇਵਾਲ ਦਾ। ਕੈਂਠਿਆਂ ਦਾ ਜੇਤੂ ਬਣ ਚੁੱਕੇ ਹੈ। ਬੁਲਟ ਮਾਨ ਸਨਮਾਨ ਵਜੋਂ ਮਿਲਿਆ ਹੈ। ਵੱਡੇ ਟਰੈਕਟਰ ਦੀਆਂ ਗੱਲਾਂ ਨੇ। ਆਹ ਸਾਹਮਣੇ ਮੈਸਮਪੁਰੀਆ ਪੰਮਾ, ਭਾਈ ਲੱਧੂ ਵਾਲਾ ਪ੍ਰੀਤ, ਲੱਗਦਾ ਹੋਇਆ ਜ਼ੋਰ। ਆਹ kabaddi, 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 ਵਾਹ ਵੀ ਨੌਜਵਾਨ। ਦਰਸ਼ਕ ਆਹੀ ਕੁਝ ਚਾਹੁੰਦੇ ਸਨ, ਦਰਸ਼ਕ ਆਹੀ ਕੁਝ ਚਾਹੁੰਦੇ ਸਨ। ਉਹ ਬਾਰਡਰ ਵਾਲਿਓ, ਨਜ਼ਾਰਾ ਆਉਂਦਾ ਤੇ ਤਾੜੀਆਂ ਮਾਰੋ ਜ਼ੋਰਦਾਰ। ਸਿਰੇ ਦਾ ਮੈਚ ਹੈ, ਸਰਬਕੋਟੀਆਂ ਮਾਫ
ਹੈ। ਅਗਲੀ kabaddi ਪੈ ਗਈ ਹੈ। ਹੁਣ ਚਾਰ ਰੇ ਕਾਰਜ ਦਾ ਇੱਕ ਜੱਫਾ ਬਾਕੀ ਹੈ। ਮੁੰਨਾ ਮਸਤਗੜ੍ਹੀਆ ਹੈ। ਜੇ ਜੱਫਾ ਲਾ ਗਿਆ, ਮੇਲਾ ਬਣ ਜਾਣਾ, ਮੇਲਾ ਬਣ ਜਾਣਾ, ਮੇਲਾ ਬਣ ਜਾਣਾ। ਹੁਣ ਵੇਖਣਾ ਲੱਗਦਾ ਜ਼ੋਰ। ਆਓ ਸਿਰਾ ਲਾ ਗਿਆ, ਸਿਰਾ ਲਾ ਗਿਆ। ਮਾਝੇ ਵਾਲਿਓ, ਤਾੜੀਆਂ ਮਾਰੋ, ਕੀ ਖਿਆਲ ਹੈ? ਸਿਰਾ, ਸਿਰਾ, ਸਿਰਾ ਲਾ ਗਿਆ ਤੇ ਮੇਲਾ ਬਣਾ ਗਿਆ ਮਸਤਗੜੀਆ ਹਰਮਨ ਪਹਿਲਾ।